ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਪਿੱਛੇ ਦੇਖ ਰਹੇ ਹੋਵੋਗੇ ਇੰਨੇ ਸਾਰੇ ਕੱਪੜੇ, ਕਿਆ ਪਤਾ। ਡਿਜ਼ਾਈਨਰ ਸਟੋਰ ਤੇ ਆਏ, ਇੰਡੋ ਕਵਰਸ, ਜਿਹੜਾ ਮੈਂ ਤੁਹਾਨੂੰ ਦੱਸਿਆ ਸਾਹਮਣੇ ਹੈਗਾ ਜੀ GS state palace, ਨਿਸ਼ਾਨੀ ਬਹੁਤ ਬੜੀ, ਉਹਦੇ ਸਾਹਮਣੇ ਹੈ ਜੀ ਇਹ। ਤੇ ਆਏ ਵੇ ਆ ਮਾਸੀ ਤੇ ਮਾਮੀ ਸ਼ਾਪਿੰਗ ਕਰਨ। ਸ਼ੁਭ ਵੀ ਵਿੱਚ ਹੀ ਫਿਰਦੀ ਆ। ਸੋ ਮੈਂ ਜੇ ਉਹਨਾਂ ਨਾਲ ਇੰਨੀ ਗੱਲ ਨਹੀਂ ਹੁੰਦੀ ਤਾਂ ਮੈਂ ਕੋਸ਼ਿਸ਼ ਕਰਾਂਗੀ ਤੁਹਾਨੂੰ ਹਰ ਇੱਕ ਡਿਜ਼ਾਈਨਰ ਜਿਹੜਾ ਪੀਸ ਆ ਵਧੀਆ ਵਧੀਆ ਢੰਗ ਦੇ ਨਾਲ ਦਿਖਾਵਾਂ, ਠੀਕ ਹੈ? ਕਿਉਂਕਿ ਬਹੁਤ ਦੂਰ ਦੂਰ ਮੇਰੀਆਂ ਮਾਸੀਆਂ, ਚਾਚੀਆਂ, ਤਾਈਆਂ, ਭੈਣਾਂ ਮਾਂ ਸਾਰੀਆਂ ਬੈਠੀਆਂ, ਥੋੜ੍ਹੀ ਜਿਹੀ ਮਰਜ਼ੀ ਨਾ ਰਹਿ ਜਾਣ ਵੀ ਰੋਪੜ ਦੇ ਵਿੱਚ ਕੀ ਕੀ ਨਵਾਂ ਆ ਰਿਹਾ, ਇਸ ਕਰਕੇ। ਸੋ ਮੈਂ ਕਰਦੀ ਹਾਂ ਜੀ ਬੈਕ ਕੈਮਰਾ ਔਨ। ਪਹਿਲਾਂ ਤਾਂ ਦੇਖੋ ਸਾਡੀ ਚੂਹੀ ਵਿੱਚ ਫਿਰ ਰਹੀ ਆ।
ਅਸੀਂ ਤਾਂ ਜੀ ਬੈਠ ਗਏ।
ਤੁਸੀਂ ਕੁਛ ਨਹੀਂ ਲੈਣਾ ਜੀ?
ਨਹੀਂ, ਅਸੀਂ ਕੁਛ ਧੁੱਪਾਂ ਲੱਗਦੀ ਹੈ, ਅਸੀਂ ਅੰਦਰ ਆ ਕੇ ਬੈਠ ਗਏ।
ਤੁਸੀਂ ਦੇਖ ਤਾਂ ਲਓ। ਅੰਦਰ ਆ ਕੇ ਰਾਈਟ ਬੈਠ ਗਏ। ਮਿਲੋ ਜੀ ਸਾਡੀ ਸ਼ੁਭੂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ। ਮੰਮਾ ਗਈ ਰੋਪੜ ਨੂੰ ਗਈ, ਪਲੀਜ਼। ਸੋ ਬਹੁਤ ਹੀ ਸੋਹਣੇ ਸੋਹਣੇ ਜਿਹੇ ਜਿਹੜੇ ਡਿਜ਼ਾਈਨਰ ਪੀਸ ਆ ਦੇਖੋ ਆਏ ਹੋਏ ਆ ਹੈ ਪਾਕਿਸਤਾਨੀ ਲੁੱਕ ਦੇ ਵਿੱਚ। ਬਹੁਤ ਸੋਹਣੇ ਸੋਹਣੇ ਕਲਰ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਸੋਬਰ ਜੇ, ਨਾਲੇ ਜ਼ਿਆਦਾ ਆਪਾਂ ਤੜਕਦੇ ਫੜਕਦੇ ਵੀ ਨਹੀਂ ਹੈਗੇ। ਜਿਵੇਂ ਹੁਣ ਗਰਮੀਆਂ ਏ, ਗਰਮੀਆਂ ਦੇ ਵਿੱਚ ਜਿਵੇਂ ਕੋਈ ਪ੍ਰੋਗਰਾਮ ਪੈ ਆ ਜਾਵੇ ਹੈ, ਉੱਥੇ ਇਹ ਪੈ ਸਕਦੇ ਆ। ਹਾਂਜੀ ਪੁੱਤ, ਠੀਕ ਹੈ। ਸੋ ਇਹ ਬਹੁਤ ਸੋਹਣਾ ਪੀਸ ਜਿਹਨੂੰ ਆਪਾਂ ਕਹਿ ਦਈਏ, ਆਹ ਦੇਖੋ ਮਿੱਠੇ ਮਿੱਠੇ ਜਿਹੇ ਰੰਗ, ਪਿੰਕ ਪਿੰਕ ਜਿਹੇ ਕਲਰ, ਨਾ ਹੀ ਜ਼ਿਆਦਾ ਇਹ ਭੜਕੀਲੇ ਜਿਹੇ ਰੰਗ ਜਿਨ੍ਹਾਂ ਨੂੰ ਆਪਾਂ ਕਹਿ ਦਈਏ। ਗ੍ਰੀਨ ਕਲਰ ਦਾ ਕਿੰਨਾ ਸੋਹਣਾ ਕੁੜਤਾ ਦੇਖੋ, ਇਹਦਾ ਬਾਰਡਰ। ਸੋ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ, ਠੀਕ ਹੈ। ਆਹ ਦੇਖੋ।
ਠੀਕ ਹੈ, ਠੀਕ ਹੈ।
ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਹੁਣ ਗਰਮੀਆਂ ਦਾ ਸਟਾਕ ਆਇਆ ਵਾ ਜੀ ਇਹਨਾਂ ਦੇ ਕੋਲ, ਠੀਕ ਹੈ। ਵਾਹ, ਨਾਈਸ। I think so ਕਿ ਇਹ ਚੁੰਨੀਆਂ ਹੈ, ਹਾਂ। ਬਹੁਤ ਸੋਹਣਾ ਮਟੀਰੀਅਲ ਗਰਮੀਆਂ ਦੇ ਕਾਰਨ। ਆ ਦੇਖੋ, ਬਹੁਤ ਸੋਹਣੇ ਸੋਹਣੇ ਰੰਗ। ਬਾਕੀ ਇਹਨਾਂ ਦੀ ਰੇਂਜ ਵੀ ਤੁਹਾਨੂੰ ਪਤਾ ਖਾਸੀ ਸੋਹਣੀ ਹੋਊਗੀ ਉਹ, because ਇੰਨੀ ਮਿਹਨਤ ਦੇ ਨਾਲ ਇਹਨਾਂ ਨੂੰ ਜਿਹੜਾ ਕਿ ਤਿਆਰ ਕੀਤਾ ਜਾਂਦਾ। ਦੇਖੋ, ਵਾਓ। ਚਾਚੂ, ਮੈਂ ਵੀ ਪੀਣੀ ਆ ਥੋੜ੍ਹੀ ਜਿਹੀ ਸ਼ਰਦਾਈ, ਮੈਂ ਵੀ ਪੀਣੀ ਆ।
ये गंगा का है।
ਨਹੀਂ, ਜੇ ਤੁਸੀਂ ਕਦੇ ਵੀ ਨਹੀਂ ਮੈਨੂੰ ਲੈਸ ਕਰਦੇ। ਮੈਂ ਸਹੀ ਗੱਲ ਦੱਸਾਂ, ਇੱਕ ਮੈਂ ਆਪਣੀ ਭੈਣ ਦੀ ਡਿਮਾਂਡ ਤੇ ਜ਼ਰੂਰ ਆਉਣੀ ਉਰੇ।
ਉੱਪਰ ਲੈ, अच्छा ये देखो, ये 2200 का है लेकिन आप ले
ਯੈਸ ਮਾਮੀ, ਯੈਸ। ਸੋਹਣੇ ਨਹੀਂ? ਸੋਹਣੇ ਆ।
ਬਹੁਤ ਸੋਹਣੇ ਆ।
ਹਨਾ, ਮਿੱਠੇ ਮਿੱਠੇ ਜਿਹੇ ਰੰਗਾਂ ਨਾਲੇ, ਜ਼ਿਆਦਾ ਭੜਕੀਲੇ ਭੜਕੀਲੇ ਜੇ ਵੀ ਨਹੀਂ ਹੈਗੇ, ਗਰਮੀਆਂ ਦੇ ਵਿੱਚ ਪੈਣੇ ਵਾਲੇ ਆ, ਸਿੰਪਲ ਜਿਹੇ ਸੋਬਰ ਜਿਹੇ ਸੂਟ ਜਿਨ੍ਹਾਂ ਨੂੰ ਆਪਾਂ ਕਹਿ ਦਈਏ।
ਪਰ ਮੈਨੂੰ ਨਾ ਆਹ ਚੀਜ਼ ਪਸੰਦ ਆਈ।
ਹਾਂ ਹਾਂ।
ਭਾਜੀ ਆ ਗਏ।
ले तो।
ਹੋਰ ਕੀ, ਗਰਮੀ ਆ ਬਾਹਰ, ਹੁਣ ਕਿਆ ਕਰੇ, ਚੁੰਨੀਆਂ ਵੀ ਲਮਕਦੀਆਂ। ਹੋਰ ਮਾਮੀ, ਉਧਰ ਦੇਖਿਓ ਮਾੜਾ ਜਾ ਕੇ।
ਸੁਣਦੇ ਨਹੀਂ।
ਬਸ ਹਾਲੇ ਤੱਕ।
ਹਾਂਜੀ।
ਨਹੀਂ, ਉਹ ਕਹਿੰਦਾ ਮੈਂ ਲੈਸ ਕਰ ਕਿਹੜਾ?
ਕਿੰਨਾ ਸੋਹਣਾ, ਹਾਂ।
ਉਹ ਸੋਹਣੇ ਆ।
ਹੈ ਕਿੰਨੇ ਸੋਹਣੇ ਟੌਪ ਇਹ। ਹਾਂ, ਉਧਰ ਨੂੰ ਚੱਲੋ ਤਾਂ।
ਆ ਗ੍ਰੀਨ।
ਸੋਹਣੇ ਆ ਵੀ ਆ, ਦੇਖੋ ਹਨਾ, ਦੇਖੋ ਤਾਂ ਮਾਮੀ ਖੋਲ ਕੇ ਕਿੱਦਾਂ। ਬਸ ਇਹਦਾ ਗਲਾ ਜਿਹਾ ਹੀ ਹੈ ਨਾ, ਨੈਕ ਤੇ ਹੀ ਆ ਥੋੜਾ ਜਿਹਾ ਵਰਕ।
ਥੋੜਾ।
ਮਾਮੀ, ਆ ਵੀ ਕਿੰਨੇ ਤਾਂ ਸੋਹਣੇ ਆ, ਦੇਖ ਮਾਮੀ, ਉਰੇ ਨੂੰ ਆ। ਇਹਨਾਂ ਚ ਨਾ ਆਹ ਕਲਰ ਕਿੰਨਾ ਉੱਠਦਾ, ਦੇਖ ਲਓ, ਸਭ ਨਾਲੋਂ ਲੈਦਾ ਜਿਹਾ ਹੀ ਦਿਖਦਾ ਨਾਲੇ ਗਰਮੀਆਂ ਦੇ ਕਰਕੇ।
ਹਾਂ, ਲਾਈਟ ਕਲਰ ਹੀ ਵਧੀਆ ਲੱਗਦੇ ਨੇ ਗਰਮੀਆਂ 'ਚ, ਜ਼ਿਆਦਾ ਡਾਰਕ ਵੀ ਪਾਏ ਵੇ ਸੋਹਣੇ ਨੀ।
ਬੂਬੂ ਸੋਹਣਾ ਹੈ? ਲੈ ਹਾਂ ਕਹਿੰਦੀ ਹਾਂ, ਦੇਖਿਆ ਹੈ ਨਹੀਂ, ਕਹਿੰਦੀ ਹਾਂ। ਲਾਈਟ ਲਾਈਟ ਕਲਰ ਜੇ ਮੈਂ ਤੁਹਾਨੂੰ ਉਹੀ ਫੇਰ ਗੱਲ ਕਹਿੰਦੀ ਆ ਨਾ, ਹੁਣ ਗਰਮੀਆਂ ਦੇ ਕਰਕੇ ਨਾ ਜ਼ਿਆਦਾ ਸੋਹਣੇ ਲੱਗਦੇ ਲਾਈਟ ਲਾਈਟ ਜੇ ਕਲਰ ਆ। ਦੇਖੋ ਬਲੈਕ ਕਲਰ ਚ ਕਿੰਨਾ ਸੋਹਣਾ।
ਇਹਨਾਂ ਤੋਂ ਕਿੰਨੇ?
I think ਆ ਜੋਰਜੱਟ ਚ ਆ ਗਏ। ਇਹ ਨਾ ਜ਼ਿਆਦਾਤਰ ਨਾ ਪਾਕਿਸਤਾਨੀ ਉਹ ਆ ਮੰਮੀ, ਇਹ ਪਾਕਿਸਤਾਨੀ ਕੁੜੀਆਂ ਨਹੀਂ ਪਾਉਂਦੀਆਂ ਹੁੰਦੀਆਂ ਖੁੱਲੇ ਡੁੱਲੇ ਜੇ, ਉਹ ਹੋਲੇ ਚੀਜ਼ ਹੁਣ ਆਪਣੇ ਪੰਜਾਬ 'ਚ ਵੀ ਆਉਣ ਲੱਗ ਗਏ ਨਾ, ਪੰਜਾਬ 'ਚ ਵੀ ਪਾਉਣ ਲੱਗ ਗਏ ਹੈਗੇ, ਇਸ ਕਰਕੇ ਉਹ ਕਿੰਨੀ ਸੋਹਣੀ ਸਾਫ ਸੁਥਰੀ ਜੀ ਕਢਾਈ, ਨਾ ਜ਼ਿਆਦਾ ਹੈ ਨਾ ਜ਼ਿਆਦਾ ਘੱਟ ਹੈ, ਕੱਪੜਾ ਵੀ ਸੋਹਣਾ ਹੈ।
ਉਹ ਤਾਂ
ਮਿਹਨਤ ਆ।
ਮਿਹਨਤ ਦਾ ਹੀ ਤਾਂ ਪੈਂਦਾ।
ਮੁੱਲ ਉਹੀ ਤਾਂ ਗੱਲ।
ਰੇਟ ਦੇਖ ਇਹਦਾ ਮੁੱਲ ਕਿਵੇਂ ਆ।
ਬਸ ਬਹੁਤ ਆ, ਬਹੁਤ ਘੱਟ ਆ, ਠੀਕ ਆ। ਨਹੀਂ ਜਾਂ ਇਹਦੇ ਨਾਲ ਤਾਂ ਪਲਾਜ਼ੋ ਵੀ ਮਿਲ ਰਿਹਾ।
ਉਹ ਨਾ ਦੇਖ
ਆ ਵੀ ਕਿੰਨਾ ਸੋਹਣਾ ਯਾਰ, ਇਹਦਾ ਕੱਪੜਾ ਦੇਖੋ ਮਾਮੀ, ਇਹ ਕੱਪੜਾ ਵਧੀਆ,
ਜਿਹੜਾ ਤੁਸੀਂ ਆ ਕਹਿੰਦੇ ਡਿਸਕਾਊਂਟ ਵਾਲੇ ਕਿੱਥੇ ਲੱਗੇ ਹੋਏ ਆ?
ਇੰਨਾ ਨਹੀਂ ਪਤਾ ਲੱਗ ਰਿਹਾ। ਆਹ ਘੈਂਟ ਲੱਗ ਰਿਹਾ।
ਹਾਂ, ਉਹ ਤਾਂ ਪਾ ਸਕਦੇ ਆ ਆਪਾਂ ਨੂੰ, ਇਹ ਪਾਉਣੇ ਤਾਂ ਕੋਈ ਚੱਕਰ ਨਹੀਂ। ਪਰ ਮੈਂ ਕਦੇ ਪਾਏ ਨਹੀਂ, ਤਾਂ ਲੈ ਲਵਾਂ।
ਨਾਰਮਲ ਜਿਹਾ। ਅੱਛਾ।
ਆ ਵੀ ਬੜਾ ਪਿਆਰਾ ਕਲਰ।
ਦੇਖਿਆ ਫਿਰ ਮੈਂ ਚੀਜ਼ ਨੂੰ ਹੱਥ ਲਾਵਾਂ ਮਾੜੀ ਨਿਕਲੇ, ਇਦਾਂ ਦਾ ਹੋ ਨਹੀਂ ਸਕਦਾ।
ਬੜਾ ਪਿਆਰਾ।
ਸ਼ੁਭੂ ਸੋਨਾ ਮੈਂ ਲੈ ਲਵਾਂ ਪਲੀਜ਼?
ਕਾ ਲੈ ਲਓ।
100 ਦੇ ਦੇ ਪਲੀਜ਼, 100 ਦੇ ਦੇ। ਲੈ ਉਹ ਆਪ ਮੰਗਦੀ ਆ 100, ਮੰਮਾ ਤੇ ਲੈ ਕੇ ਆ 100।
ਯਾਰ ਆਹ ਕੀ ਹੈ? ਕਿੰਨਾ ਸੋਹਣਾ ਹੈ ਨਾ ਇਹ, ਅਲੱਗ ਜਿਹਾ ਹੀ ਪੀਸ ਆ, ਤਾਂ ਕਰਕੇ ਅਲੱਗ ਜਿਹਾ ਡਿਜ਼ਾਈਨ ਕਰਕੇ ਰੱਖਿਆ ਹੋਇਆ, ਕਿੰਨਾ ਸੋਹਣਾ ਹੋਵੇ। ਅੱਗੇ ਨਾ ਉੱਥੇ ਇੱਕ ਦੀਦੀ ਬੈਠੇ ਹੁੰਦੇ, ਪਤਾ ਨਹੀਂ ਅੱਜ ਕਿੱਥੇ, ਉਹ ਇੰਨੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਦਿਖਾਉਂਦੇ ਹੁੰਦੇ ਆ ਮਾਮੀ, ਬਹੁਤ ਸੋਹਣੀਆਂ ਸੋਹਣੀਆਂ ਡਰੈਸਾਂ ਦਿਖਾਉਂਦੇ ਹੁੰਦੇ ਆ। ਆਹ ਚੀਜ਼ਾਂ ਮਾਮੀ ਆ।
ਇਹ ਬਣ ਕੇ ਅੱਛੀ ਆ।
ਹੁਣ ਲਾਈਟਾਂ ਜਿਹੀਆਂ ਬੜੀਆਂ, ਹੁਣ ਜ਼ਿਆਦਾ ਥੋੜਾ ਜਿਹਾ ਜ਼ਿਆਦਾ ਦਿਖਾਵਾਂਗੇ ਅਸੀਂ ਵੀ।
ਹੁਣ ਥੋੜਾ ਜਿਹਾ ਕਲਰ ਵਧੀਆ ਦਿਖੂਗਾ।
ਹੁਣ ਕਲਰ ਜ਼ਿਆਦਾ ਵਧੀਆ ਦਿਖਣਗੇ। ਗੱਲ ਤਾਂ ਹੈ ਇਹ ਤਾਂ ਜ਼ਿਆਦਾਤਰ ਕੁਝ ਜ਼ਿਆਦਾ ਕੁਝ ਖਾਸ ਜਿਹਾ ਕਰਿਆ ਹੋਇਆ ਨਾ ਦੇਖਣ ਨੂੰ ਤਾਂ ਹੀ ਲੱਗਦਾ, ਬਾਕੀ ਹੁਣ ਪਤਾ ਨਹੀਂ ਹੈਗਾ। ਇੱਧਰ ਵੀ ਉਹੀ ਗਰਮੀ ਵਾਲੀਆਂ ਹੀ ਚੀਜ਼ਾਂ।
ਇਹ ਕਾਟਨ ਦੇ ਕੁੜਤੇ ਸਾਰੇ।
ਹਾਂ, ਪਤਾ ਕਿਆ, ਇਹ ਚੀਜ਼ ਤਾਂ ਹੁੰਦੀ ਵਧੀਆ, ਇਹਦੇ 'ਚ ਕੱਪੜਾ ਹੀ ਵਧੀਆ ਹੁੰਦਾ। ਆਪਾਂ ਪਤਾ ਕੀ ਸੋਚ ਲੈਂਦੇ ਵੀ ਜੇ 1000 ਦੇ ਤਾਂ ਅਸੀਂ 500-500 ਦੇ ਦੋ ਸੂਟ ਲੈ ਲਾਂਗੇ, ਆਪਾਂ ਐਂ ਸੋਚ ਲੈਂਦੇ ਆ। ਜਦ ਕਿ ਫਿਰ 500-500 ਦੇ ਸੂਟ ਵੀ ਦੇਖ ਲਓ ਤੁਸੀਂ ਕਿੰਨਾ ਕੁ ਟਾਈਮ, 3-4 ਮਹੀਨੇ ਚੱਲਣੇ, ਮੰਨ ਕੇ ਚੱਲੋ ਐਸਟੀਮੇਟ ਆ, ਇਹ ਚੱਲਣੇ ਵਾਲੇ ਸਾਲ 2 ਸਾਲ। ਇਹ ਜਿੰਨਾ ਮਰਜ਼ੀ ਪਾਈ ਚੱਲੋ, ਕਿਉਂਕਿ ਇਹਨੂੰ ਕੱਪੜਾ ਵਧੀਆ ਲੱਗਿਆ ਵਾ।
ਹੂੰ, ਇਹ ਤਾਂ ਹੈ।
ਕੁਛ ਗੱਲ ਇਹ ਵੀ ਆ। ਹਾਂਜੀ ਪੁੱਤ, ਕਾ ਹੋਇਆ? ਓਏ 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 ਓਏ। ਚਲੋ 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 ਚਲੋ, ਸ਼ੂਟ ਦਵਾ ਦੇ ਪਲੀਜ਼, ਹੁਣ ਪਿੱਛੇ ਜਿਹੇ ਨੂੰ ਨਾ ਹੋ ਵੀ ਦੀਦੀ ਨੂੰ ਸ਼ੂਟ ਨਹੀਂ ਦਵਾਉਣਾ ਹੈਗਾ। ਮੰਮੀ ਆ ਵੀ ਕਲਰ ਕਿੰਨਾ ਸੋਹਣਾ ਦੇਖ, ਕਿੰਨੇ ਸੋਹਣੇ ਲੱਗਦੇ ਨੇ
ਹੈਂ ਸੁਰਿੰਦਰ,
ਹਨਾ। ਉੱਠੇ ਮਾਸੀ,
ਮੈਨੂੰ ਵੀ ਪੁੱਛ ਲਓ ਕੁਛ।
ਤੂੰ ਵੀ ਪਾ ਲੈ ਇੱਕ ਡਰੈਸ।
ਮਾਸੀ ਦਵਾ ਦੇ।
ਕਿੰਨੇ ਦਾ ਇਹ?
ਪਤਾ ਹੀ ਨਹੀਂ ਹਲੇ ਰੇਂਜ ਨਹੀਂ ਦੇਖਿਆ ਹੈਗਾ। ਉਹ
ਰੇਂਜ ਕੀ ਹੈ ਇਹਨਾਂ ਦੀ?
2300।
300।
23, 2300 ਦਾ।
23।
ਅੱਛਾ, ਫੇਰ ਨਹੀਂ ਲੈਣਾ।
ਕੋਈ ਨਾ, ਪਾਪਾ ਤੋਂ ਪੈਸੇ ਲੈ ਕੇ ਆਉਂਗੀ।
ਲਵਾਂਗੇ, ਪਾਪਾ ਤੇ ਪੈਸੇ ਲੈ ਕੇ ਆਵਾਂਗੇ ਆਪਾਂ।
ਆਹ ਕਿੰਨੇ ਦਾ?
ਉਹਦੇ ਵਿੱਚ ਲੱਗਿਆ ਵਾ ਬੈਚ।
1295 ਦਾ।
ਉਹ ਜ਼ਿਆਦਾ ਮਹਿੰਗੇ ਬਹੁਤ ਆ।
ਮੈਂ ਨਾ ਉਧਰ ਇੱਕ ਸੂਟ ਦੇਖਿਆ, ਦੇਖੀ
ਯਾਰ ਉਧਰ ਵਾਲੇ ਜ਼ਿਆਦਾ ਮੈਨੂੰ ਵੀ ਸੋਹਣੇ ਲੱਗੇ।
ਰੰਗ ਦੇਖ ਲਓ, ਆਹ ਰੰਗ ਲੈ ਲਾ।
ਕਾਹਦੇ ਵਾਸਤੇ ਵੀ?
ਵਿਆਹ ਏ।
ਜਿੰਮੀ ਦਾ।
ਅੱਛਾ, ਜਿੰਮੀ ਦਾ ਵਿਆਹ ਆ। ਮਾੜਾ ਸੂਟ ਆ ਜੈਸਮੀਨ ਨੇ ਕੱਢਿਆ ਨਾ।
ਕਿੰਨਾ ਸੋਹਣਾ ਲੱਗਦਾ ਮਾਸੀ।
ਇਹ ਹਾਏ ਪਾਇਆ ਵਾ ਭਾਜੀ ਟੌਰੇ ਬਹੁਤ
ਮੇਰੇ ਨਾ ਬਣਿਆ ਬਣਾਇਆ ਨਹੀਂ ਸੂਟ ਵਧੀਆ ਲੱਗਣਾ।
ਨਹੀਂ
ਹਾਂ।
ਨਹੀਂ, ਮੈਂ ਨਾ
ਉਹ ਤਾਂ ਠੀਕ ਆ, ਉਹ ਕਿੰਨਾ ਜੱਚਦਾ ਤੇਰੇ ਪਰ।
ਜੱਚਦਾ, ਮੈਂ ਮੰਨਦੀ ਹਾਂ ਤੇਰੀ ਗੱਲ ਪੁੱਤ, ਪਰ ਮੈਂ ਨਾ ਬਣਿਆ ਬਣਾਇਆ ਕੱਪੜਾ ਨਹੀਂ ਮੇਰਾ ਵਧੀਆ ਲੱਗਣਾ। ਮੈਂ ਆਹ ਰੰਗ ਦੇਖਦੀ ਸੀਗੀ, ਦੇਖੋ ਤਾਂ।
ਜ਼ਿਆਦਾ ਫਿੱਕਾ ਹੈ।
ਹੂੰ।
ਯਾਰ ਗਰਮੀਆਂ 'ਚ ਜੈਸਮੀਨ ਲਾਈਟ ਕਲਰ ਸੋਬਰ ਹੋਣੇ, ਅਸੀਂ ਬੁੜੀਆਂ ਹੋ ਗਈਆਂ, ਅਸੀਂ ਜਵਾਨ ਨਹੀਂ।
ਹੁਣ ਤਾਂ ਵਿਆਹ 'ਚ ਜਾਣਾ ਹੈ, ਫਿਰ ਵਿਆਹ 'ਚ ਤੈਨੂੰ ਖੜ ਕੇ ਕਿਸੇ ਨੂੰ ਦੇਖਣਾ ਵੀ ਤਾਂ ਚਾਹੀਦਾ ਵੀ ਮਾਸੀ ਆ ਰਹੀ ਹੈ ਜੈਸਮੀਨ।
ਹੁਣ ਬੁੜੀ ਹੋ ਗਈ ਕਹਿੰਦੀ।
ਹੁਣ ਕਹਿੰਦੀ ਬੁੜੀ ਹੋ ਗਈ, ਐਨੀ ਛੇਤੀ ਬੁੜੀ ਹੋ ਗਈ।
ਹੁਣ ਤੂੰ ਬੁੜੀ ਹੋ ਗਈ ਸੱਚ।
ਇੱਕ ਮਿੰਟ 'ਚ ਸੂਟ ਲੈਣ ਦੇ ਚੱਕਰਾਂ 'ਚ ਬੁੜੀ ਹੋ ਗਈ।
ਨਹੀਂ ਫਿਰ
ਆਹ ਡਾਰਕ ਵਾਲਾ
ਬਿਊਟੀ ਵੀ ਬਣ ਗਈ।
ਹਾਂ।
ਆਹ ਯਾਰ, ਆਹ ਡਾਰਕ ਆਹ ਵਾਲਾ ਜ਼ਿਆਦਾ ਸੋਹਣਾ ਲੱਗਦਾ
ਹੂੰ।
ਵਿਆਹ ਤੇ ਮੇਰੀ ਨਹੀਂ ਆ ਉੱਠੂਗਾ।
ਹਾਂ।
ਆ ਜ਼ਿਆਦਾ ਸੋਹਣਾ ਲੱਗੂਗਾ।
ਹਾਂ ਮਾਸੀ, ਇਹ ਫਿੱਕਾ ਹੈ।
ਲੇਕਿਨ ਦੇਖ ਲਓ, ਮੈਂ ਵਿਆਹ ਵਾਸਤੇ ਸੂਟ
ਆ ਸੋਹਣਾ ਏ।
ਦੇਖ, ਜੇ ਤਾਂ ਸਾਡੀ ਸੁਣਨੀ ਆ ਤਾਂ ਤੈਨੂੰ ਉਹੀ ਲੈਣਾ ਚਾਹੀਦਾ ਜਿਹੜਾ ਹੁਣ ਤਾਂ ਚੱਕਿਆ ਤਾ। ਜੇ ਤੁਸੀਂ ਆਪਣੀ ਚਲਾਉਣੀ ਫਿਰ ਤੁਸੀਂ ਆ ਲਓ, ਤੁਹਾਡੀ ਮਰਜ਼ੀ ਆ ਭਾਈ।
ਇਹ ਜਿਹੜਾ ਸੰਦੀਪ ਪਹਿਲਾਂ ਤਾਂ ਬਹੁਤ ਪਾਉਂਦੇ ਆ
ਕਿਉਂਕਿ ਹੁਣ ਆਹ
ਹੂੰ।
ਤਾਂ ਰੰਗ।
ਘਰ ਨੂੰ ਪਾ ਸਕਦੀ ਆ ਮਾਸੀ ਇਹ ਸੂਟ, ਮਾੜਾ
ਹੂੰ।
ਘਰ ਨੂੰ, ਘਰ ਨੂੰ ਇੰਨਾ ਮੈਂ ਕਲਰ ਕਲਰ ਨਹੀਂ ਆ ਗਈ।
ਨਹੀਂ। ਸੁਣ ਤਾਂ ਲੈ ਮਾਸੀ, ਮੰਨਣੀ ਉਹ ਨਹੀਂ ਹੈਗੀ। ਚਲੋ ਇੱਧਰ ਉੱਧਰ।
ਯਾਰ ਲੈ ਲਾ ਜਿਹੜਾ ਲੈਣਾ।
ਹਾਂ ਬਾਈ, ਬਹੁਤ ਵਧੀਆ ਸੂਟ ਆ, ਲੈ ਲਓ।
ਨਹੀਂ, ਐ ਨਾ ਕਰ ਯਾਰ।
ਆਹੋ, ਫਿਰ ਹੁਣ ਹੋਰ ਕੀ ਕਰੀਏ?
ਯਾਰ ਤੁਹਾਡੇ ਅੱਜ ਕਲਰ ਗੂੜੇ ਗੂੜੇ ਜਿਹੇ ਨਹੀਂ ਹੈਗੇ, ਮੇਰੇ ਘਰ ਵਾਲੇ ਨੂੰ ਗੂੜਾ ਰੰਗ ਪਸੰਦ।
ਆ ਦੋਵੇਂ ਸੇਮ ਜਿਹੇ ਕਲਰ ਆ।
ਹਾਂ,
ये भी कलर इसी का है दादा।
ਆਹ ਵੀ ਕਲਰ ਇਸੀ ਕਾ ਹੈ।
लो मिल।
ਦੇਖੋ ਹੁਣ ਤਿੰਨਾਂ ਚੋਂ ਹੁਣ ਦੱਸ ਦੋ ਬਈ ਕਿਹੜਾ ਸੋਹਣਾ ਲੱਗਣਾ। ਤਿੰਨੇ ਲਾ ਕੇ ਦੇਖ ਲਓ ਮੇਰੇ।
ਤਿੰਨੇ ਲਾ।
ਕਾਲਾ ਟਿੱਕਾ ਲਈ ਜੈਸਮੀਨ, ਉਧਰ ਉਹ ਲੈ ਆਉਂਦੀ।
ਤੁਸੀਂ ਮੈਨੂੰ ਦੱਸੋ, ਮੈਂ ਤਾਂ ਇਹ ਲਾ ਲਾ ਕੇ ਚੋਪ ਪੂਰੇ ਕਰ
ਇਹ ਸਾਰੀ ਲਾਈਨ ਹੈ ਨਾ ਜਿਹੜੀ ਸਟਾਰਟਿੰਗ 15-20 ਪੀਸ ਲੇਟੈਸਟ ਵਾਲੇ ਅਸੀਂ ਅਪਲੋਡ ਵੀ ਕਰਦੇ ਹਾਂ ਇੰਸਟਾਗ੍ਰਾਮ ਤੇ।
ਨਹੀਂ, ਤੂੰ ਮੇਰੇ ਦੱਸੀ।
ये बिल्कुल न्यू आर्टिकल आया है गंगा, ये रूपाली का।
ਹੂੰ।
इसमें सेम गंगा में भी है, ये भी देख सकते हो आप, चार कलर है देवी
ਚਾਰ ਕਲਰ ਕਿਹੜੇ ਕਿਹੜੇ ਆ ਜੋ?
ये
ਬਲੈਕ ਕਲਰ ਆ ਉਹ ਜਿਹੜਾ ਨੀਲਾ ਨੀਲਾ ਜਿਹਾ ਪਿਆ, ਬਲੈਕ ਜਿਹਾ ਮੂਹਰੇ।
1 2 3 4, ये वाला
ਆਹ ਦਿਖਾਈ ਤਾਂ।
ਇਹ ਬੱਲੇ।
इस पे भी डिस्काउंट हो जाएगा। ये 2300 का है वैसे, लेकिन कर देंगे दोनों।
ਆ ਵੀ ਸੋਹਣਾ ਸੰਦੀਪ।
ਚੁੰਨੀ ਖੋਲ ਕੇ ਦਿਖਾਇਓ ਤਾਂ।
ਆਹ ਠੀਕ ਆ ਜੀ।
ਮੇਰੇ ਘਰ ਵਾਲੇ ਨੂੰ ਪਸੰਦ ਆਉਣਾ ਚਾਹੀਦਾ, ਗਰਮੀ 'ਚ ਤਾਂ ਮੈਨੂੰ ਕੱਪੜਾ ਕਾਟਨ
ਮੈਂ
ਅੱਛਾ ਚੱਲ ਪੰਪ।
ਦਾ ਫੜੀ।
ਹਾਂ
ਭਾਜੀ ਦੇਖ ਲੋ।
ਹਾਂ ਮੈਂ ਕਹਿੰਦਾ ਭਾਈ ਭੈਣ ਆਹ ਭਰਜਾਈ ਆਈ ਵੀ ਅੱਜ, ਭਰਜਾਈ ਨੇ ਕਹਿੰਦੀ ਜੋ ਜੋ ਕੁਛ ਕਰਨਾ ਅੱਜ ਕਰੀ ਜਾਂਦੇ।
ਨਹੀਂ ਨਾ, ਮੈਂ ਇੱਕ ਗੱਲ ਮੇਰੀ ਭਰਜਾਈ ਦਾ ਨਾ ਸੱਚੀ ਗੱਲ ਆ, ਜਦ ਤੱਕ ਕਰਦੀ ਤਾਂ ਦਿਲੋਂ ਕਰਦੇ, ਨਹੀਂ ਕਰਦੀ।
ਨਹੀਂ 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 ਕਰਦੀ।
ਨਹੀਂ ਨਹੀਂ, ਮੈਂ ਦੰਦੇ।
ਨਹੀਂ, ਹੁਣ ਬਲੈਕ ਕਲਰ ਕਿਹੜਾ ਹੈ?
ਹਾਂ ਹਾਂ,
ਆਹ ਸੋਹਣਾ ਲੱਗਣਾ ਤੁਹਾਡੇ।
ਹਾਂ, ਇਹ ਮੈਨੂੰ ਚਾਚਾ ਤੇਰੇ ਨੇ ਕਿਹਾ, ਕਹਿੰਦਾ ਆਹ ਸੋਹਣਾ ਲੱਗਣਾ, ਮੈਂ ਚੈੱਕ ਕਰ ਲੈਂਦੀ। ਮੈਂ ਕਾਟਨ ਹੈ ਇਹ।
ਕਿਆ ਹੋ ਗਿਆ? ਪਾਣੀ ਦੇ ਮੈਨੂੰ, ਮੈਂ ਪੀ ਲੂੰ।
ਇਹ ਸਿਰ ਪਰ ਤੇ ਬੁੜੀਆ ਬਣ ਜਾਂਦੀ ਆ ਉਹ ਕਹਿੰਦੀ।
ਨਹੀਂ, ਇੱਕ ਵਾਰ ਜਸਮੀਨ ਸਿਰ ਤੇ ਸਰਦਾਰੀ ਆ,
ਹਾਏ ਹਾਏ,
ਚੁੰਨੀ ਨਾਲ।
ਗਲ 'ਚ ਨਹੀਂ ਸਰਦਾਰੀ ਹੁੰਦੀ।
जैसे भी मंडी के
ਹਾਂ।
ਕਈ ਵਾਰ ਸਿਰ ਤੇ ਲੈਣੀ ਪੈ ਜਾਂਦੀ ਹੈ, ਜ਼ਰੂਰੀ ਨਹੀਂ ਹੈਗਾ।
ਨਹੀਂ ਉਹ ਤਾਂ ਠੀਕ ਹੈ।
ਹੁਣ ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਾਂ, ਸ਼ੀਸ਼ਾ ਹੀ ਨਹੀਂ ਹੈਗਾ ਉਰੇ।
ਹੂੰ।
वो उधर है,
ਉਹ ਸਾਹਮਣੇ ਦੇਖ, ਸੀਸਾ ਕਾ ਤਾਂ ਨਹੀਂ ਹੈ।
ਸ਼ੀਸ਼ੇ ਜਿਹੇ ਨੂੰ ਦੇਖ ਕੇ ਮਾਸੀ ਨੇ ਬਦਲ ਲੈਣਾ ਨਾ ਆਪਣੇ ਆਪ ਨੂੰ।
ਸੂਟ ਤਾਂ ਬਹੁਤ ਸੋਹਣੇ ਲੱਗੇ ਪਏ ਆ।
ਨਹੀਂ ਸੋਹਣਾ ਲੱਗ ਜਾਂਦਾ।
ਸੋਹਣੇ ਸੋਹਣੇ ਲੱਗੇ ਵੇ ਤਾਂ।
ਜਸਮੀਨ ਦੇਖ ਤਾਂ ਫਿਰ ਇਹ ਵਿਆਹ ਨੂੰ
ਹਾਏ ਹਾਏ, ਮੇਰੀ ਚੁਆਇਸ ਤੋਂ ਬਿਨਾ ਮੇਰੇ ਘਰ ਦੇ ਸੂਟ ਨਹੀਂ ਲੱਗਦੇ।
आ जाओ इधर
ਸੋਹਣਾ ਆ ਤਾਂ ਸੋਹਣਾ ਲੱਗਦਾ, ਮੈਂ ਤਾਂ ਤੁਹਾਨੂੰ ਆਪ ਕਹਿਣੀ ਆ।
ਇਹਦਾ ਕੀ ਡਿਸਕਾਊਂਟ ਵਗੈਰਾ?
हो जाएंगे। 2300 है MRP, लेकिन आपको कर देंगे लेगा। कलर ये वाला ही लेना,
ਪਰ ਇੱਕ ਗੱਲ ਆ, ਮੇਰੀ ਜਠਾਣੀ ਨੇ ਗਾਲਾਂ ਕੱਢਣੀਆਂ, ਕਾਲੇ ਕਾਲੇ ਇਕੱਠੇ ਕਰੀ ਜਾਂਦੀ।
ਪਤਾ ਇਹ ਵੀ ਗੱਲ ਨਹੀਂ, ਫਿਰ ਚਾਚਾ ਕਰਦੇ ਮੂਹਰੇ ਵੀ ਚਾਚੇ ਨੇ ਕਿਹਾ ਤਾਂ ਵੀ ਆਹੀ ਲੈ ਲਓ।
ਨਹੀਂ, ਸੋਹਣਾ ਬਹੁਤ ਹੈ।
कोई नहीं।
ਕਿਆ ਵੀਰੇ, ਮੈਂ ਹੁਣ ਇਹਦੇ ਰੰਗ ਬਦਲ ਦਿੰਦਾ।
तीन कलर और हैं, ये येलो ले लो,
ਆ ਵੀ ਠੀਕ ਹੈ
ਯੈਲੋ
ਯਾਰ, ਉੱਠਮਾ ਜਿਹਾ ਰੰਗ ਲਓ।
ये वाला हल्का सा पिंक, ये बेबी पिंक,
ਹਾਂ, ਆ ਵੀ ਘੈਂਟ ਆ।
ਆਹ ਰੰਗ ਹੈ ਨਹੀਂ ਮੇਰੇ ਕੋਲ, ਆਹੀ ਲੈ ਲਓ ਫਿਰ।
ਆਪਣੇ ਏਜੀ ਓਜੀ ਨੂੰ ਪੁੱਛੋ, ਸਾਨੂੰ ਪਸੰਦ ਆ।
ਠੀਕ ਆ, ਲੈ ਲਓ ਜਿਹੜਾ ਲੈਣਾ।
ਨਹੀਂ,
ਲੈ ਚਾਚੇ, ਤੇਰਾ ਤਾਂ ਉਹ ਕੰਮ ਹੋ ਗਿਆ। ਆਹ ਲੈ ਲਵਾਂ? ਨਹੀਂ ਲੈਣਾ। ਆਹ ਮੈਨੂੰ ਪਸੰਦ ਆ, ਮੈਨੂੰ ਨਹੀਂ ਪਸੰਦ ਹੈਗਾ
ਮੈਨੂੰ ਆਹੀ ਰੰਗ ਪਸੰਦ
ਇਹ ਉਹੀ ਲੈ ਲੈ ਸੰਦੀਪ, ਜਿਹੜਾ ਉੱਤਾ ਕਾਲਾ ਜਿਹਾ ਹੀ ਲੈ ਲੈ ਵਿਆਹ
ਜਿਹੜਾ ਰੰਗ।
ਯਾਰ।
'ਚ।
ਕਾਲਾ ਤਾਂ ਹੁਣ ਤਾਂ ਲੈ ਕੇ ਆਈਏ ਜੇ
ਯਾਰ ਸਾਰੇ ਕਾਲੇ ਆ।
ਪਰ ਹਾਂ, ਇਹ ਕਹਿੰਦੇ ਆ ਨਾ।
ਐ ਜਾਂ ਜਿਹੜਾ ਤੂੰ ਸੁਰਿੰਦਰ ਹੁਣ ਦਵਾਇਆ ਤੈਨੂੰ, ਇਹਦੇ ਨਾਲ ਦਾ ਕਲਰ ਹੁਣ ਉਹ ਬੁੱਕਲ ਮਾਰੀ ਖੜੀ ਐ। ਇਹਦੇ ਨਾਲ ਦਾ ਕਲਰ ਲੈ ਕੇ ਨਹੀਂ ਆਈ ਸੁਰਿੰਦਰ, ਉੱਥੇ ਖੰਨੇ ਦਵਾਇਆ ਤੈਨੂੰ ਇਹਨੇ।
ਸਾਰਾ
ਹੂੰ।
ਚੱਲ ਕੋਈ ਨਾ, ਮੈਂ ਆਨੇ ਬਸ ਰਹਿਣ ਫੇਰ ਹੀ ਆਉਂਗੀ ਕੱਲ ਪਰਸੋਂ ਤੱਕ।
ਹਾਂ, ਪਾਨੀ ਮਾਰ ਰਹਾ।
ਪਾਣੀ ਭਰੋਸਾ।
वो उस पर डिस्काउंट हो जाएगा। वो वाला जो है ना गंगा का, दो पीस ले लें उधर।
ਆਇਆ ਬੱਪੂ, ਤੂੰ ਕਿਆ ਕਰਦਾ ਫਿਰਦਾ?
ਗੁੱਸਾ ਹੋ ਗਈ।
ਕਾ ਹੋਇਆ ਮੇਰੇ ਬੱਚੇ?
ਉਹ ਤਾਂ ਵਿਚਾਰੀ ਗੁੱਸਾ ਹੀ ਹੋ ਗਈ, ਕਹਿੰਦੀ ਮੈਂ ਤਾਂ ਚੱਲਦੀ।
ਕੋਈ ਗੱਲ ਨੀ, ਫਿਰ ਬੱਚਾ ਦੇ ਛੂਟ ਦਵਾ ਦੇ ਪਲੀਜ਼। ਚਲੋ, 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 ਗਾਮੀ ਲੱਗਦੇ ਮੇਰੇ ਬੱਚੇ ਨੂੰ, ਦੀਦੀ ਦੇ ਪੂਪੂ ਨੂੰ ਗਾਮੀ।
ਬਾਕੀ ਵੀ ਵਧੀਆ ਵਧੀਆ ਕਲਰ ਲੱਗੇ ਹੋਏ ਆ। ਕਹਿੰਦੇ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ। ਬਾਕੀ ਇਹਨਾਂ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਵਧੀਆ ਕੀਤੀ ਹੋਈ ਸਾਰੇ ਕੁੜਤਿਆਂ ਦੀ। ਤੇ ਜਿਹੜੇ ਇੱਧਰ ਆ ਪੈਕ ਕੀਤੇ ਹੋਏ ਵਿਆਹਾਂ ਵਾਲੇ ਵਧੀਆ, ਉਹਦੇ 'ਚ ਵਧੀਆ ਡਿਜ਼ਾਈਨਿੰਗ, ਮਤਲਬ ਸਿੱਪੀ ਸਿਤਾਰੇ ਜਿਹੇ ਹੁੰਦੇ, ਜਿਹੜੀ ਬੀਬੀਆਂ ਭੈਣਾਂ ਵਿਆਹਾਂ 'ਚ ਪਾ ਕੇ ਜ਼ਿਆਦਾ ਖੁਸ਼ ਹੁੰਦੀਆਂ, ਉਹ ਸਾਰੇ ਇੱਧਰ ਵਿੱਚ ਪੀਸ ਪਏ ਆ ਵਿੱਚੇ। ਤੇ ਆਹ ਇਹਨਾਂ ਦੀਆਂ ਪਈਆਂ ਡਿਜ਼ਾਈਨਿੰਗ, ਕਿਹੜਾ ਕਲਰ ਕੱਢਣਾ ਕਿਹੜਾ ਨਹੀਂ, ਇੱਧਰ ਸਾਰੇ ਆ ਪਏ ਆ ਵੀ ਕਿੱਦਾਂ ਦੀ ਲੁੱਕ ਆਉਣੀ ਆ ਸੂਟਾਂ ਦੀ ਬਾਅਦ 'ਚ। ਜਿਹੜੇ ਆ ਪਏ ਆ, ਜਿਹੜਾ ਆਪਾਂ ਪਸੰਦ ਕਰੂੰਗੇ ਉਹਦੇ ਨਾਲ ਦੀ ਇਹਨਾਂ ਨੇ ਫਾਈਲ ਤੁਹਾਨੂੰ ਖੋਲ੍ਹ ਕੇ ਦਿਖਾ ਦੇਣੀ ਥੱਲੇ ਵੀ ਆਹ ਕਲਰ ਆਊਗਾ ਜੀ ਤੁਹਾਡੇ ਪਾਉਣ ਤੋਂ ਬਾਅਦ। ਜਿਵੇਂ ਹੁਣ ਆਹ ਡਿਜ਼ਾਈਨ ਹੈ ਜੀ, ਇਹ ਡਿਜ਼ਾਈਨ ਦਾ ਸੂਟ ਆਹ ਪਿਆ ਜੀ ਉੱਪਰ, ਉੱਪਰਲੀ ਸਾਈਡ ਇੱਦਾਂ ਦੀ ਲੁੱਕ ਆਉਣੀ ਉਹਦੀ। ਚਲੋ, ਮੈਂ ਕਿਹੜੇ ਜਨਾਨੀਆਂ ਦੇ ਚੱਕਰ 'ਚ ਪੈ ਕੇ ਉੱਧਰ, ਸਾਡੀਆਂ ਬੀਬੀਆਂ ਤਾਂ ਉੱਧਰ ਲੱਗੀਆਂ ਵੀਆਂ ਸਾਰੀਆਂ, ਮੈਂ ਇਕੱਲੇ ਹੀ ਚਿੰਬੜਿਆ ਵਾ ਇੱਧਰ। ਚਲੋ ਦੇਖਦੇ ਹਾਂ ਹੁਣ, ਮੈਨੂੰ ਲੱਗਦਾ ਵੀ ਇਹਨਾਂ ਨੇ ਸੂਟ ਜੇ ਚੱਕ ਤਾਂ ਲਏ। ਤੇ ਆਹ ਲੱਗੀਆਂ ਵੀਆਂ ਜੀ ਚੁੰਨੀਆਂ। ਆ ਗਿਆ ਪੁੱਤ, ਡੈਡੀ ਆ ਗਿਆ, ਆ ਗਿਆ। ਤੇ ਆਹ ਵੀ ਲੱਗੀਆਂ ਵੀਆਂ ਜੀ ਚੁੰਨੀਆਂ ਇੱਧਰ। ਤੇ ਹਾਂ, ਹੋ ਗਿਆ ਕੁਛ ਤੁਹਾਡਾ ਸੌਦਾ ਪੱਤਾ?
ਹਾਂਜੀ, ਹਾਂਜੀ, ਕਰ ਰਹੇ।
ਹੈਂ?
ਉਹ ਰੇਟ ਕਰ ਰਹੀ ਸੀ ਮੈਂ।
ਕਰੀ ਜਾਓ।
ਕਰੋ ਫਿਰ ਮਾੜਾ ਜਿਹਾ ਰੇਟ।
ਕਰੋ ਜੀ ਰੇਟ।
ਦੱਸਣਗੇ।
ਇੰਡੋ ਕਾਰਵੇਜ਼ ਰੋਪੜ ਆ ਜੀ, GS estates ਦੇ ਸਾਹਮਣੇ ਇਹਨਾਂ ਦੀ ਸ਼ਾਪ ਹੈ। ਵਧੀਆ ਸ਼ੋਰੂਮ, ਵਧੀਆ ਡੀਲ ਕਰਦੇ ਆ। ਤੇ ਜਿਹੜਾ ਬੀਬੀਆਂ ਭੈਣਾਂ ਵਿੱਚ ਆ ਕੇ ਖਿਲਾਰਾ ਪਾ ਜਾਂਦੀਆਂ, ਉਹਨਾਂ ਨੂੰ ਆ ਲੋਟ ਕਰੀ ਜਾਂਦਾ ਵੀਰ ਸਾਡਾ, ਨਾਲ ਦੀ ਨਾਲ ਤਹਿ ਲਾ ਕੇ ਫੇਰ ਉੱਥੇ ਹੀ ਫਸਾ ਦਿੰਦਾ ਜਿੱਥੇ ਤੇ ਕੱਢੇ ਆ। ਹੈਂ?
ਹਾਂਜੀ।
ਚੱਲ, ਇਹੀ ਜਿਹੜੀ ਤੁਹਾਡੀ ਪ੍ਰੈਜੈਂਟੇਸ਼ਨ ਹੈ ਨਾ, ਇਹਦੀ ਤਾਂ ਲੁੱਕ ਆ ਅਸਲੀ, ਇਹਦੇ ਨਾਲ ਹੀ ਖਿੱਚ ਪੈਣੀ ਹੈ ਸਾਰੀ। ਹਾਂ। ਚਲੋ, ਕਰ ਲਈ ਜੀ ਕੋਈ ਰੇਟ ਰੂਟ, ਫਿਰ ਦੇਖਦੇ ਹਾਂ।